Airport road ਤੋਂ ਕੋਈ 2 ਕਿਲੋਮੀਟਰ ਅੰਦਰ ਇਹ ਪੈਂਦੀ ਹੈ ਜੀ blue valley, ਜਿੱਥੇ ਆਪਾਂ ਇਸ ਵੇਲੇ ਆਏ ਹੋਏ ਹਾਂ। ਬਹੁਤ ਸੋਹਣੀ ਇਹ ਇੱਕ ਸੁਸਾਇਟੀ ਹੈ। ਇੱਥੇ ਵੀ ਤਾਰਾਂ ਜਿਹੜੀਆਂ ਅੰਡਰਗਰਾਉਂਡ ਹੀ ਨੇ, ਠੀਕ ਹੈ। ਤੇ ਗਲੀਆਂ ਦੇਖੋ, ਸੜਕਾਂ ਜਿਹੜੀਆਂ ਹੈ 30 30 35 35 ਫੁੱਟ ਚੌੜੀਆਂ ਨੇ। ਪਾਰਕਾਂ ਦੀ ਪ੍ਰੋਵੀਜ਼ਨ ਹੈਗੀ ਇੱਥੇ। ਆ ਤੁਸੀਂ ਦੇਖੋ, ਤਾਰਾਂ ਜਿਹੜੀਆਂ ਅੰਡਰਗਰਾਉਂਡ ਉਹਨਾਂ ਲਈ ਆ ਬਕਸੇ ਜਿਹੇ ਬਣੇ ਨੇ, ਸਟਰੀਟ ਲਾਈਟਸ ਵਗੈਰਾ ਸਭ ਲੱਗੀਆਂ ਨੇ। ਬਹੁਤ ਹੀ ਸੋਹਣੀ ਇਹ ਸੁਸਾਇਟੀ ਹੈ। ਅਗਰ ਕੋਈ ਇੰਟਰਸਟਿਡ ਹੈ airport road ਦੇ ਲਾਗੇ ਆਪਣਾ ਘਰ ਜਾਂ ਪਲਾਟ ਲੈਣ ਲਈ, ਆ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਘਰ ਬਣੇ ਹੋਏ ਨੇ ਇੱਥੇ ਆਲਰੇਡੀ। ਤੇ ਸਭ ਤੋਂ ਵੱਡੀ ਗੱਲ, ਇੱਥੇ ਇੱਕ ਜੀ ਇੰਟਰਨੈਸ਼ਨਲ ਸਕੂਲ ਹੈ ਜੀ ਨਾਰਾਇਣਾ, ਮਤਲਬ ਇਹ ਵੀ ਕਲੋਨੀ ਦੇ ਅੰਦਰ ਹੀ ਹੈ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਤੁਸੀਂ ਸੜਕਾਂ ਦੇਖੋ ਸਾਰੀਆਂ ਕਿੰਨੀਆਂ ਚੌੜੀਆਂ ਚੌੜੀਆਂ। ਬਹੁਤ ਵਧੀਆ ਇੱਕ ਸੁਸਾਇਟੀ ਹੈ ਗੇਟਡ, ਜਿੱਥੇ ਤੁਸੀਂ ਮੂਵ ਕਰ ਸਕਦੇ ਹੋ। ਸਾਡੇ ਕੋਲ ਇੱਥੇ ਵੀ ਕੁਝ ਪ੍ਰਾਪਰਟੀਜ਼ ਹੈ ਰੈਡੀ ਟੂ ਮੂਵ, ਅਗਰ ਤੁਸੀਂ ਚਾਹੋ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਪਲਾਟਸ ਵੀ ਨੇ। blue valley ਦੋਨੇ ਪਾਸੇ ਰਸਤਾ ਪੈਂਦਾ, airport road ਤੋਂ ਵੀ ਤੇ ਲੋਹਾਰਕਾ ਰੋਡ ਤੋਂ ਵੀ। ਕਿੰਨੀਆਂ ਖੁੱਲੀਆਂ ਖੁੱਲੀਆਂ ਸੜਕਾਂ ਹੈ। ਇੱਦਾਂ ਦੀਆਂ ਸੜਕਾਂ ਆਪਾਂ ਹੋਲੀ ਸਿਟੀ 'ਚ ਦੇਖੀਆਂ ਸੀਗੀਆਂ ਤੇ ਉੱਥੇ ਵੀ ਤਾਰਾਂ ਜਿਹੜੀਆਂ ਸੀ ਅੰਡਰਗਰਾਉਂਡ ਹੀ ਸੀਗੀਆਂ, ਤੇ ਇੱਥੇ ਵੀ ਉਹੀ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਬੱਤੀ ਪਾਣੀ ਦੀ ਕੋਈ ਇੱਥੇ ਪ੍ਰੋਬਲਮ ਨਹੀਂ ਹੈਗੀ। ਤੇ ਆਹ ਦੇਖੋ ਕਿੰਨੀਆਂ ਖੁੱਲੀਆਂ ਖੁੱਲੀਆਂ ਸੜਕਾਂ, ਸਾਰੇ ਜਿੱਧਰ ਮਰਜ਼ੀ ਵੜ ਜਾਈਏ। ਮੈਂ ਤੁਹਾਨੂੰ ਇਸ ਕਰਕੇ ਇਕੱਲੀ ਇਕੱਲੀ ਸੜਕ ਦਿਖਾ ਰਿਹਾ ਤਾਂ ਕਿ ਤੁਹਾਨੂੰ ਅੰਦਾਜ਼ਾ ਲੱਗ ਜੇ ਕਿ ਕਲੋਨੀ ਤੁਹਾਡੇ ਲਈ ਹੈਗੀ ਹੈ ਜਾਂ ਨਹੀਂ। gated society ਹੈ, ਪ੍ਰੋਪਰ ਸਿਕਿਉਰਿਟੀ ਗਾਰਡ ਬੈਠੇ ਨੇ ਉੱਥੇ, ਕਿਸੇ ਨੂੰ ਇੱਦਾਂ ਅੰਦਰ ਨਹੀਂ ਆਉਣ ਦਿੰਦੇ। ਪੂਰੀ ਇਨਫੋਰਮੇਸ਼ਨ ਪਹਿਲੇ ਉਹਦੀ ਲੈਂਦੇ, ਫਿਰ ਅੰਦਰ ਆਉਣ ਦਿੰਦੇ ਆ। ਸਾਡੇ ਕੋਲ ਕੁਝ ਪ੍ਰਾਪਰਟੀਜ਼ ਅਵੇਲੇਬਲ ਨੇ, ਜਿੱਦਾਂ ਮੈਂ ਪਹਿਲੇ ਦੱਸਿਆ, ਅਗਰ ਤੁਸੀਂ ਚਾਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਹ ਦੇਖੋ, ਤੁਹਾਡੇ ਸਾਹਮਣੇ ਹੀ ਹੈ, ਮੈਂ ਕੋਈ ਵੀਡੀਓ ਵਿੱਚ ਕੱਟ ਨਹੀਂ ਲਾ ਰਿਹਾ। ਸਾਰੀਆਂ ਖੁੱਲੀਆਂ ਖੁੱਲੀਆਂ ਸੜਕਾਂ ਨੇ, ਜਿੱਧਰ ਮਰਜ਼ੀ ਚੱਲ ਜਾਓ। ਤੁਹਾਨੂੰ ਸਕੂਲ ਵੀ ਦਿਖਾਉਂਦੇ ਆ ਜੀ ਨਾਰਾਇਣਾ। ਲੋ ਜੀ, ਮੈਂ ਹੁਣ ਤੁਹਾਨੂੰ ਜੋ ਇੱਥੇ ਸਕੂਲ ਪੈਂਦਾ ਨਾਰਾਇਣਾ, ਉਹ ਦਿਖਾਉਣ ਜਾ ਰਿਹਾ, ਤੇ ਫਿਰ ਤੁਹਾਨੂੰ ਮੈਂ ਗੇਟ ਵੀ ਦਿਖਾਊਂਗਾ ਮੇਨ ਜਿੱਧਰ ਦੀ ਐਂਟਰੀ ਹੈਗੀ ਹੈ। ਤੇ ਸਿਕਿਉਰਿਟੀ ਗਾਰਡ ਤੁਸੀਂ ਦੇਖੋਗੇ ਉੱਥੇ ਬੈਠੇ ਹੋਏ ਨੇ। ਆ ਸਾਹਮਣੇ ਬਿਲਡਿੰਗ ਦਿਖ ਰਹੀ ਹੈ ਜੀ ਇਹਦੀ ਨਾਰਾਇਣਾ ਦੀ, ਉਹ ਮੈਂ ਤੁਹਾਨੂੰ ਅੱਗੇ ਜਾ ਕੇ ਵੀ ਦਿਖਾਵਾਂਗਾ। ਮੈਂ ਜਸਟ ਇੱਕ ਤੁਹਾਨੂੰ ਪਿਛਲੇ ਪਾਸੇ ਦਿਖਾਉਣਾ ਹੈ ਤਾਂ ਕਿ ਤੁਹਾਨੂੰ ਗਲੀਆਂ ਦਾ ਵੀ ਅੰਦਾਜ਼ਾ ਲੱਗ ਜਾਏ ਕਿ ਕਿੰਨੀਆਂ ਕੁ ਗਲੀਆਂ ਹੈਗੀਆਂ ਤੇ ਕਿੱਦਾਂ ਦੀਆਂ ਹੈਗੀਆਂ ਇੱਥੇ। ਆਹ ਦੇਖੋ ਜੀ, ਕੋਈ ਵੀ ਰੋਡ ਤੁਸੀਂ ਦੇਖ ਲਓ, ਸਾਰੀਆਂ ਰੋਡਸ ਚੌੜੀਆਂ ਚੌੜੀਆਂ ਬਣੀਆਂ ਹੋਈਆਂ ਤੇ ਵੈਲ ਮੇਨਟੇਨਡ ਹੈ। ਕਿਤੇ ਕਿਤੇ ਹੀ ਕੋਈ ਪੋਟ ਹੋਲਸ ਹੋਣਗੇ, ਜੋ ਕਿ ਨੈਚੁਰਲ ਹੈ, ਜਦੋਂ ਕਾਫੀ ਗੱਡੀਆਂ ਲੰਘਦੇ ਪੈ ਹੀ ਜਾਂਦੇ ਆ, ਪਰ ਵੈਲ ਮੇਨਟੇਨਡ ਹੈਗੀ ਹੈ। ਬਾਰਿਸ਼ਾਂ ਕਰਕੇ ਘਾਹ ਫੂਸ ਜ਼ਰੂਰ ਵਧਿਆ ਆ। ਤੇ ਹੁਣ ਜਿਹੜਾ ਨਾਰਾਇਣਾ ਸਕੂਲ ਹੈ, ਉਹ ਤੁਹਾਨੂੰ ਮੈਂ ਦਿਖਾਉਣਾ ਹੈ। ਇੰਟਰਨੈਸ਼ਨਲ ਸਟੈਂਡਰਡ ਸਕੂਲ ਹੈ ਇਹ, ICSE affiliated, ਤੇ ਇਹ ਸਕੂਲ ਇਹਦੇ ਅੰਦਰ ਹੀ ਹੈ ਜੀ, blue valley ਦੇ। ਆਹ ਸਾਹਮਣੇ ਸਕੂਲ ਹੈ ਜੀ, ਦੇਖੋ।
Narayana E techno school, Blue Valley Amritsar. ਲੋ ਜੀ, ਹੁਣ ਆਪਾਂ ਵਾਪਸ ਜਾ ਰਹੇ ਹਾਂ ਜੀ। ਤੁਹਾਨੂੰ ਮੈਂ ਮੇਨ ਰੋਡ ਦਿਖਾਣਾ ਕਿੰਨਾ ਚੌੜਾ ਉਹ ਵੀ, ਤੇ ਮੇਨ ਗੇਟ ਦਿਖਾਣਾ ਜਿੱਥੇ ਸਿਕਿਉਰਿਟੀ ਗਾਰਡ ਹਰ ਵੇਲੇ ਬੈਠੇ ਰਹਿੰਦੇ ਨੇ। ਪ੍ਰੋਪਰ ਸਿਕਿਉਰ ਇਹ gated society ਹੈ। ਕਿਤੇ ਵੀ ਵੜ ਜਾਓ, ਖੁੱਲੀਆਂ ਖੁੱਲੀਆਂ ਸੜਕਾਂ। ਤੁਹਾਨੂੰ ਥੋੜਾ ਇੱਥੇ ਵਿੱਚ ਭੁਲੇਖਾ ਵੀ ਪੈਂਦਾ ਹੋਏਗਾ, ਤੁਹਾਨੂੰ ਲੱਗ ਰਿਹਾ ਹੋਏਗਾ ਸ਼ਾਇਦ ਹੋਲੀ ਸਿਟੀ ਹੈ, ਪਰ ਇਹ ਹੋਲੀ ਸਿਟੀ ਨਹੀਂ, blue valley ਹੈ ਜੀ। ਏਅਰਪੋਰਟ ਜਿਹੜਾ ਰੋਡ ਜਾ ਰਿਹਾ ਬਾਰ-ਬਾਰ ਮੀਰਾ ਕੋਟ ਤੋਂ, ਉੱਥੋਂ ਥੋੜਾ ਅੰਦਰ ਆਣਾ ਜੇ ਤੁਸੀਂ 1.5-2 ਕਿਲੋਮੀਟਰ ਦੀ ਦੂਰੀ ਤੇ ਇਹ ਬਣੀ ਹੋਈ ਹੈ gated society. ਕਾਫੀ ਦੇਖੋ ਇੱਥੇ ਕਾਰੋਬਾਰ ਬਣ ਚੁੱਕੇ ਨੇ ਤੇ ਹੁਣ ਬਸ ਜੋ ਪਲੋਟਸ ਹੈਗੇ ਨੇ ਉਹ ਤੁਸੀਂ ਦੇਖ ਸਕਦੇ ਹੋ ਤੇ ਬਣੇ ਬਣਾਏ ਵੀ ਲੈ ਸਕਦੇ ਹੋ। ਆ ਗਿਆ ਰਾਈਟ, ਆ ਗਿਆ ਜੀ ਮੇਨ ਰੋਡ ਤੇ ਪਿਛਲੇ ਪਾਸੇ ਗੇਟ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਪਹਿਲੇ ਮੈਂ ਤੁਹਾਨੂੰ ਮੇਨ ਰੋਡ ਦਿਖਾਉਣਾ ਸੀ, ਇਸ ਕਰਕੇ ਦਿਖਾਉਣ ਆਇਆ। ਦੇਖ ਲਓ, ਪ੍ਰੋਪਰ ਡਿਵੈਲਪਡ ਹੈਗੀ ਹੈ ਤੇ ਕਾਫੀ ਹਾਈਲੀ ਰੈਕਮੈਂਡਡ ਹੈ ਅਗਰ ਤੁਸੀਂ gated society ਲੱਭ ਰਹੇ ਹੋ ਜਿੱਥੇ ਨਾ ਬਿਜਲੀ ਦੀ ਪ੍ਰੋਬਲਮ ਨਾ ਪਾਣੀ ਦੀ ਤੇ ਖੁੱਲੀਆਂ ਸੜਕਾਂ ਨੇ। ਇਹ ਇਹਦੀ ਬਾਉਂਡਰੀ ਹੈ ਜੀ। ਹੁਣ ਜਾ ਰਹੇ ਹਾਂ ਜੀ ਆਪਾਂ ਵਾਪਸ। ਉਹ ਸਾਹਮਣੇ ਤੁਸੀਂ ਗੇਟ ਦੇਖ ਸਕਦੇ ਹੋ, ਹਰ ਵੇਲੇ ਸਿਕਿਉਰਿਟੀ ਗਾਰਡ ਇੱਥੇ ਬੈਠੇ ਰਹਿੰਦੇ ਨੇ ਤੇ ਇਸ ਤੋਂ ਜ਼ਿਆਦਾ ਹੋਰ ਕੀ ਚਾਹੀਦਾ ਬੰਦੇ ਨੂੰ ਜੀ। ਸਿਕਿਉਰ ਸਾਰਾ ਏਰੀਆ ਤੇ ਦੇਖੋ ਕਿੰਨੀ ਖੁੱਲੀ ਮੇਨ ਸੜਕ ਹੈ, ਗੱਡੀਆਂ ਲੱਗਣ ਤੋਂ ਬਾਅਦ ਵੀ ਦੇਖੋ ਕਿੰਨੀ ਖੁੱਲੀ ਜਗ੍ਹਾ ਬਚੀ ਹੋਈ ਹੈ। ਅਗਰ ਤੁਹਾਡਾ ਇੰਟਰਸਟ ਬਣੇ ਇਸ ਪਾਸੇ, ਸਾਨੂੰ ਕੰਟੈਕਟ ਕਰ ਲੈਣਾ। ਆਹ ਦੇਖੋ ਸਿਕਿਉਰਿਟੀ ਗਾਰਡ ਬੈਠੇ ਹੋਏ ਹਰ ਵੇਲੇ ਇੱਥੇ। ਆਹ ਆ ਗਿਆ ਜੀ blue valley ਦਾ ਬਾਹਰਲਾ ਇਲਾਕਾ ਜੀ, ਮੇਨ ਗੇਟ। ਆਹ ਸਿਕਿਉਰਿਟੀ ਗਾਰਡ ਦੇਖੋ ਦੋ ਬੈਠੇ ਹਰ ਵੇਲੇ। ਆ ਗਿਆ ਜੀ ਮੈਂ ਬਾਹਰ blue valley ਤੋਂ। ਆਹ ਤੁਸੀਂ ਦੇਖ ਸਕਦੇ ਹੋ ਮੇਨ ਗੇਟ ਹੈ, ਸਿਕਿਉਰਿਟੀ ਹੈ, ਪ੍ਰੋਪਰ ਗੇਟ ਲੱਗੇ ਰਹਿੰਦੇ ਨੇ 24 ਘੰਟੇ ਤੇ ਨਾਲ ਕੁਝ ਇੱਥੇ ਕਮਰਸ਼ੀਅਲ ਪ੍ਰਾਪਰਟੀਆਂ ਵੀ ਨੇ, ਆਹ ਤੁਸੀਂ ਦੇਖ ਸਕਦੇ ਹੋ। ਤੇ ਇਹ ਹੱਲੇ ਸ਼ਾਇਦ ਟਾਈਮ ਲੱਗੂਗਾ ਬਣਨ 'ਚ, ਪਰ ਜਿਹੜੀ ਲਿਵਿੰਗ ਲਈ ਬੈਸਟ ਸੁਸਾਇਟੀ ਹੈ ਬਣ ਚੁੱਕੀ ਹੈ। ਤੇ ਇਹ ਤੁਸੀਂ ਦੇਖ ਰਹੇ ਹੋ ਰੋਡ ਜਿਹੜਾ ਜਾ ਰਿਹਾ ਲੋਹਾਰਕਾ ਰੋਡ ਵੱਲ ਨੂੰ ਤੇ ਪਿੱਛੋਂ ਆ ਰਿਹਾ airport road ਤੋਂ। ਇਹ blue valley ਹੈ ਜੀ। ਅਗਰ ਕਿਸੇ ਨੂੰ ਕੋਈ ਵੀ ਇੱਥੋਂ ਦੀ ਰਿਕੁਆਇਰਮੈਂਟ ਹੋਵੇ ਤਾਂ ਸਾਨੂੰ ਕੰਟੈਕਟ ਕਰ ਸਕਦਾ ਹੈ। ਵੀਡੀਓ ਦੇਖਣ ਲਈ ਧੰਨਵਾਦ ਤੁਹਾਡਾ।